ਸੋ ਡੇਰਾ ਬਾਬਾ ਨਾਨਕ ਦੇ ਪਿੰਡ ਰਾਏਚੱਕ ਦੇ ਬੱਤੀ ਸਾਲਾਂ ਨੌਜਵਾਨ ਦੇ ਪੁਰਤਗਾਲ ਦੇ ਵਿੱਚ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਤਾਂ ਮ੍ਰਿਤਕ ਦੀ ਨੌਜਵਾਨ ਮੌਤ ਦੀ ਖਬਰ ਮਿਲਦੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਮ੍ਰਿਤਕ ਜੁਗਰਾਜ ਸਿੰਘ ਤਕਰੀਬਨ ਤਿੰਨ ਪਹਿਲਾਂ ਹੀ ਤਿੰਨ ਸਾਲ ਪਹਿਲਾਂ ਹੀ ਰੋਜ਼ੀ ਰੋਟੀ ਕਮਾਉਣ ਦੇ ਲਈ ਪੁਰਤਗਾਲ ਗਿਆ ਹੋਇਆ ਸੀ। ਸੋ ਬੀਤੇ ਦਸ ਦਸੰਬਰ ਨੂੰ ਨੌਜਵਾਨ ਜੁਗਰਾਜ ਸਿੰਘ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੈ ਤੇ ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੁਗਰਾਜ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ, ਤਾਂ ਜੋ ਸਮਾਜਿਕ ਰੀਤੀ ਰਿਵਾਜਾਂ ਅਨੁਸਾਰ ਮ੍ਰਿਤਕ ਜੁਗਰਾਜ ਸਿੰਘ ਦੇ ਅੰਤਿਮ ਸੰਸਕਾਰ ਕੀਤਾ ਜਾ ਸਕੇ। ਇਸ ਦੇ ਨਾਲ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਨੌਜਵਾਨ ਨੂੰ ਪੰਜਾਬ 'ਚ ਹੀ ਵੱਧ ਤੋਂ ਵੱਧ ਰੁਜ਼ਗਾਰ ਦਿੱਤਾ ਜਾਵੇ, ਤਾਂ ਜੋ ਪੰਜਾਬ ਤੋਂ ਨੌਜਵਾਨ ਬਾਹਰ ਵਿਦੇਸ਼ਾਂ ਵਿੱਚ ਜਾਣ ਦੇ ਲਈ ਮਜਬੂਰ ਨਾ ਹੋਣ।
ਹਾਂਜੀ, ਰਾਤ ਗਿਆ ਅੱਠਵੇਂ ਮਹੀਨੇ ਦੀ ਚੌਵੀ ਤਰੀਕ ਨੂੰ ਤੇ ਪਹਿਲੇ ਮਹੀਨੇ ਦੀ ਅੱਠ ਤਰੀਕ ਨੂੰ ਵਾਪਸ ਆ ਜਾਣਾ ਸੀ ਮੇਰੇ ਪੁੱਤ ਨੇ।
ਜਦੋਂ ਇਹ ਹਾਦਸਾ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਾ?
ਹਾਂਜੀ, ਸਾਨੂੰ ਉੱਥੋਂ ਫੋਨ ਆ ਗਿਆ, ਦੋ ਵਜੇ ਫੋਨ ਆਇਆ ਵਾ, ਮੌਕੇ ਤੇ ਹੀ ਖਤਮ ਹੋ ਗਿਆ ਮੇਰਾ ਪੁੱਤ। ਹਾਏ ਮੈਂ ਮਰ ਜਾ, ਨਿੱਕਾ ਜਿਹਾ ਬੱਚਾ ਉਹਦਾ ਮਗਰੋਂ ਹੀ ਹੋਇਆ ਵਾ।
ਮਾਤਾ ਜੀ, ਲਾਸਟ ਵਾਰ ਕਦੋਂ ਗੱਲ ਹੋਈ ਤੁਹਾਡੇ ਪੁੱਤ ਨਾਲ?
ਨੌ ਤਰੀਕ ਤੇ ਹੋਈ ਮੇਰੇ ਨਾਲ ਗੱਲ। ਮੈਨੂੰ ਹਾਂ, ਮੈਨੂੰ ਕਹਿੰਦਾ, ਮੰਮੀ ਮੈਨੂੰ ਇਹਨਾਂ ਦੇ ਬੂਟਾਂ ਦੇ ਨੰਬਰ ਦੱਸ।
ਕੀ ਗੱਲਬਾਤ ਹੋਈ ਫਿਰ?
ਮੈਂ ਆਖਿਆ, ਪੁੱਤ ਗਰੀਬੀ ਦਾ ਵਿੱਚ ਗਿਆ ਸੀ। ਮੈਂ ਪੁੱਤ ਮੈਨੂੰ ਚੀਜ਼ਾਂ ਦੀ ਕੋਈ ਲੋੜ ਨਹੀਂ ਤੇ ਤੂੰ ਆਪ ਘਰ ਆ, ਤੇਰੀ ਟਿਕਟ ਹੋਈ ਤੂੰ ਘਰ ਆ ਜਾ, ਮੈਨੂੰ ਚੀਜ਼ਾਂ ਦੀ ਨਹੀਂ ਲੋੜ। ਮੇਰੇ ਪੁੱਤ ਨੇ ਮੁੜ ਕੇ ਕੋਈ ਗੱਲ ਨਹੀਂ ਕੀਤੀ। ਅਗਲੇ ਦਿਨ ਫੋਨ ਆਉਣਾ ਸੀ ਤੇ ਮੇਰਾ ਪੁੱਤ ਮੁੱਕ ਗਿਆ। ਮੈਂ ਫੋਨ ਉਡੀਕਦੀ ਹੁਣ ਮੈਂ ਕੀ ਕਰਾਂ, ਮੇਰੀ ਧੀ ਲੱਗ ਗਈ, ਕੀ ਕਰਾਂ।
ਲੱਗ ਮਾਤਾ ਜੀ, ਲੱਗਦਾ ਨਹੀਂ ਕਿ ਇੱਥੇ ਜੇਕਰ ਨੌਜਵਾਨਾਂ ਨੂੰ ਨੌਕਰੀਆਂ ਮਿਲਣ ਤੇ ਕੀ ਲੋੜ ਹੈ ਬਾਹਰ ਜਾਣ ਦੀ?
ਹਾਏ ਮੈਂ ਨਹੀਂ ਜਾਣੇ ਚਾਹੀਦੇ ਬਾਹਰ ਤੇ ਰੋਟੀ ਹੱਥੀਂ ਤੇ ਗੱਲ ਹੋ ਜਾਂਦਾ।
ਕੀ ਮੰਗ ਕਰਦੇ ਸਰਕਾਰ ਤੋਂ ਇਹਨਾਂ ਦੀ ਡੈੱਡ ਬੋਡੀ ਵੀ ਆਉਣੀ?
ਹਾਂਜੀ, ਮੇਰਾ ਪੁੱਤ ਘਰ ਆਉਣਾ ਚਾਹੀਦਾ, ਸਾਨੂੰ ਓਦਾਂ ਯਕੀਨ ਨਹੀਂ ਆਉਣਾ, ਨਹੀਂ ਯਕੀਨ ਆਉਣਾ ਮੇਰਾ ਪੁੱਤ ਆ ਜੇ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਸੀ ਬੇਟੇ ਦਾ ਜਿਹੜਾ ਪੁਰਤਗਾਲ ਦੇ ਵਿੱਚ?
ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਾ ਜੁਗਰਾਜ ਸਿੰਘ ਤਿੰਨ ਸਾਲ ਪਹਿਲਾਂ ਪੁਰਤਗਾਲ ਵਿੱਚ ਗਿਆ ਸੀ। ਦੋ ਦਿਨ ਪਹਿਲਾਂ ਉਹਦੀ ਡੈਥ ਹੋ ਗਈ ਹੈ, ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਹੋ ਗਿਆ, ਮੌਕੇ ਤੇ ਹੀ ਮੌਤ ਹੋ ਗਈ ਹੈ ਉਹਦੀ। ਇਹ ਕਰਕੇ ਅਸੀਂ ਪਰਿਵਾਰ ਦੇ ਨਾਲ ਸਾਰੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਦੀ ਘੜੀ ਚੱਲ ਰਹੀ ਹੈ।
ਬਹੁਤ ਦੁਖਦਾਈ ਇਹ ਕੰਮ ਹੋਇਆ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਦੇਹ ਆ, ਉਹ ਪਰਿਵਾਰ ਨੂੰ, ਉਹਦੀ ਮਾਤਾ ਆ ਵਿਚਾਰੀ ਵਿਧਵਾ ਆ ਤੀਹ ਸਾਲ ਤੋਂ, ਉਹਨੇ ਛੋਟੇ ਛੋਟੇ ਬੱਚੇ ਪਾਲੇ ਆ। ਹੁਣ ਬੱਚਾ ਕਮਾਉਣ ਵਾਸਤੇ ਗਿਆ ਸੀ ਤੇ ਘਰ ਉਹਨੇ ਆਉਣਾ ਸੀ, ਅੱਠ ਤਰੀਕ ਦੀ ਜਾਂ ਅੱਠ ਜਨਵਰੀ ਦੀ ਉਹਦੀ ਟਿਕਟ ਸੀ ਤੇ ਆਉਣ ਤੋਂ ਪਹਿਲਾਂ ਹੀ ਵਿਚਾਰੇ ਦੀ ਜੋ ਡੈਥ ਹੋ ਗਈ ਆ। ਇਹ ਕਰਕੇ ਅਸੀਂ ਬੇਨਤੀ ਕਰਦੇ ਆ ਵਿਦੇਸ਼ ਮੰਤਰੀ ਨੂੰ ਤੇ ਸਾਡੇ ਜ਼ਿਲ੍ਹੇ ਦੇ ਐਮਪੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਸੈਸ਼ਨ ਚੱਲਣ ਡਿਆ, ਸੈਸ਼ਨ ਦੇ ਵਿੱਚ ਉਹਨੇ ਇਹ ਮੁੱਦਾ ਉਠਾ ਕੇ ਤੇ ਬੱਚੇ ਦੀ ਜੋ ਦੇਹ ਆ, ਉਹਦੀ ਡੈੱਡ ਬਾਡੀ ਆ, ਉਹ ਜਲਦੀ ਤੋਂ ਜਲਦੀ ਗੁਰਦਾਸਪੁਰ ਦੇ ਵਿੱਚ ਪਿੰਡ ਰਾਇਚੱਕ ਪਹੁੰਚਾਈ ਜਾਏ। ਅਸੀਂ ਬੇਨਤੀ ਕਰਦੇ ਹਾਂ, ਬੜਾ ਦੁਖੀ ਹਿਰਦੇ ਦੇ ਨਾਲ ਅਸੀਂ ਇਹ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਤੇ ਇਹ ਜਿਹੜਾ ਮੁੱਦਾ ਆ, ਇਹ ਜ- ਜਲਦੀ ਤੋਂ ਜਲਦੀ ਜਿਹੜੀ ਆ ਇਹ ਡੈੱਡ ਬਾਡੀ ਜਿਹੜੀ ਆ, ਉਹ ਰਾਇਚੱਕ ਵਿੱਚ ਪਹੁੰਚਾਈ ਜਾਏ। ਉਹਦੀ ਮਾਂ, ਉਹਦਾ ਭਰਾ, ਉਹਦਾ ਛੋਟਾ ਜਿਹਾ ਬੱਚਾ ਤਿੰਨ ਸਾਲ ਦਾ, ਉਹਨੇ ਵਿਚਾਰੇ ਦਾ ਜਨਮ ਹੀ ਬਾਅਦ ਦੇ ਵਿੱਚ ਹੋਇਆ, ਉਹਨੇ ਆਪਣੇ ਪਿਓ ਦਾ ਕੁਝ ਨਹੀਂ ਵੇਖਿਆ, ਫੋਨ ਦੇ ਉੱਤੇ ਵੇਂਹਦਾ ਰਿਹਾ। ਇਹ ਕਰਕੇ ਅਸੀਂ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਜਿਹੜੀ ਆ ਇਹ ਇਹ ਨਾ ਲੰਮੇ ਲੰਮੇ ਸਮੇਂ ਦਾ ਦਸ ਪੰਦਰਾਂ ਦਿਨ ਲੱਗ ਜਾਣ ਤੇ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਉਹਦੀ ਡੈੱਡ ਬਾਡੀ ਆ, ਉਹ ਪਿੰਡ ਪਹੁੰਚਾਈ ਜਾਏ ਤੇ ਉਹਦੀ ਉਹਨੂੰ ਰੀਤੀ ਰਿਵਾਜਾਂ ਦੇ ਨਾਲ ਉਹਦਾ ਸੰਸਕਾਰ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਦਾ ਨਹੀਂ ਕਿ ਸਰਕਾਰਾਂ ਨੂੰ ਜੇਕਰ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਦਿੱਤਾ ਜਾਵੇ ਤੇ ਕੀ ਲੋੜ ਹੈ ਧੱਕੇ ਖਾਣ ਦੇ ਵਿਦੇਸ਼ਾਂ ਵਿੱਚ?
ਸਰਕਾਰਾਂ ਵਾਅਦੇ ਕਰਕੇ ਆਉਂਦੀਆਂ ਆ, ਦਿੰਦੀਆਂ ਕੁਝ ਨਹੀਂ। ਬੱਚਿਆਂ ਨੂੰ ਰੋਟੀ ਰੋਜੀ ਵਾਸਤੇ, ਬੱਚਿਆਂ ਵਾਸਤੇ ਵਿਦੇਸ਼ਾਂ 'ਚ ਜਾਣਾ ਪੈਂਦਾ ਆ ਤੇ ਅੱਜ ਵੇਖੋ ਕੀ ਹਾਲ ਹੋਣ ਡਿਆ। ਡੇਢ ਡੇਢ ਦੋ ਘੰਟੇ ਪਹਿਲਾਂ ਐਕਸੀਡੈਂਟ ਹੋਇਆ ਤੇ ਸੜਕ ਦੇ ਉੱਤੇ ਪਿਆ ਰਿਹਾ ਬੱਚਾ, ਫੇਰ ਕਿਤੇ ਉੱਧਰ ਦੀ ਪੁਲਿਸ ਆਈ ਆ, ਫੇਰ ਉਹ ਲੈ ਕੇ ਗਏ ਆ। ਇਹ ਕਰਕੇ ਅਸੀਂ ਬੇਨਤੀ ਕਰਦੇ ਆ ਸਰਕਾਰਾਂ ਨੂੰ, ਇਕੱਲੇ ਵਾਅਦੇ ਨਾ ਕਰਕੇ ਆਓ, ਇਹ ਵਾਅਦਿਆਂ ਨੂੰ ਨਿਭਾਓ ਵੀ। ਜੇ ਇੱਥੇ ਸਭ ਕੁਝ ਹੋਏ ਤਾਂ ਫਿਰ ਕੀ ਲੋੜ ਹੈ ਜਾਣ ਦੀ ਏਡੀ ਦੂਰ? ਹਾਂਜੀ, ਤੇ ਇਹ ਕਰਕੇ ਆਪਾਂ ਬੇਨਤੀ ਕਰਾਂਗੇ ਜਿਹੜੀ ਵੀ ਸਰਕਾਰ ਆ, ਜਿਹੜੀ ਸਰਕਾਰ ਆਉਂਦੀ ਆ, ਅਗਾਂਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਆ, ਇਹਨਾਂ ਨੂੰ ਇਹਨਾਂ ਨੂੰ ਇੱਥੇ ਦੋ ਕਾਰੋਬਾਰ, ਇਹਨਾਂ ਨੂੰ ਨੌਕਰੀਆਂ ਦਿਓ ਤੇ ਮਾਵਾਂ ਦੇ ਕੋਲ ਆਪਣੇ ਪੁੱਤ ਰਹਿਣ ਤੇ ਆਪਣੇ ਬੱਚਿਆਂ ਦੇ ਕੋਲ ਆਪਣਾ ਬਾਪ ਰਹੇ। ਇਹ ਕਰਕੇ ਇਹਨਾਂ ਨੇ ਦੁੱਖ ਦੀ ਘੜੀ ਬਹੁਤ ਜ਼ਿਆਦਾ ਵੇਖੀ ਆ। ਇਸ ਇਹਦਾ ਇਹਨਾਂ ਦਾ ਬਾਪ ਮੈਂ ਤੀਹ ਬੱਤੀ ਸਾਲ ਹੋ ਗਿਆ, ਪੂਰਾ ਹੋ ਗਿਆ। ਛੋਟੇ ਛੋਟੇ ਬੱਚੇ ਆ ਮੇਰੇ ਲਾਗੇ, ਉਹਨਾਂ ਦਾ ਬ੍ਰਦਰ ਆ, ਇਹ ਛੋਟਾ ਜਿਹਾ ਉਦੋਂ ਸਾਢੇ ਤਿੰਨ ਸਾਲ ਦਾ ਤੇ ਜਦੋਂ ਉਹਦੀ ਡੈਥ ਹੋ ਗਈ, ਮਾਂ ਨੇ ਬੜੀ ਮੁਸ਼ਕਲ ਪਾਲਿਆ ਉਹਨੂੰ। ਪਾਲ ਕੇ ਪਤਾ ਨਹੀਂ ਕਿਸ ਤਰ੍ਹਾਂ ਉੱਥੇ ਘੱਲਿਆ ਆ, ਕਿਸ ਤਰ੍ਹਾਂ ਪੈਸੇ ਚੁੱਕੇ ਆ, ਕੀ ਕੀਤਾ ਆ, ਪੈਲੀ ਵੇਚੀ ਆ ਤੇ ਬੱਚਾ ਆਪਣਾ ਜਿਹੜਾ ਉਹਦਾ ਸੈੱਟ ਹੋਇਆ ਸੀ ਉਹਨਾਂ ਦਾ, ਆਪਣੇ ਬੱਚੇ ਨੂੰ, ਮਾਂ ਨੂੰ, ਭਰਾਵਾਂ ਨੂੰ ਮਿਲਣ ਵਾਸਤੇ ਆਉਣਾ ਸੀ ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ ਆ। ਬਹੁਤ ਦੁਖਦਾਈ ਗੱਲ ਆ, ਪਰ ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਜਲਦੀ ਤੋਂ ਜਲਦੀ ਉਹਨਾਂ ਦਾ ਜਿਹੜਾ ਸਰੀਰ ਆ, ਅੰਤਮ ਸਰੀਰ ਜਿਹੜਾ, ਉਹ ਰਾਇਚੱਕ ਵਿੱਚ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।